ਸਾਰੇ ਜਣੇ ਚਲੋ ਜੀ, ਧਿਆਨ ਨਾਲ ਵੀ।
ਜੋ ਪਹਿਲਗਾਮ 'ਚ ਹੋਇਆ, ਕੀ ਕਹਿਣਾ ਚਾਹੋਗੇ?
ਪਹਿਲਗਾਮ ਦੇ ਵਿੱਚ ਜੋ ਵੀ ਅੱਤਵਾਦੀ ਹਮਲਾ ਹੋਇਆ, ਉਹਦੀ ਸਾਡੀ ਜੈ ਮਿਲਾਪ ਲੈਬਾਰਟਰੀ ਐਸੋਸੀਏਸ਼ਨ ਅ, ਕੜੀ ਨਿੰਦਾ ਕਰਦੀ ਹੈ ਔਰ ਸੈਂਟਰ ਗਵਰਨਮੈਂਟ ਨੂੰ ਅ, ਅਪੀਲ ਹੈ ਸਾਰੀ ਪੰਜਾਬ ਦੀ ਲੈਬੋਰਟਰੀ ਐਸੋਸੀਏਸ਼ਨ ਵੱਲੋਂ ਕਿ ਇਹਦੇ ਤੇ ਕੜੇ ਤੋਂ ਕੜੇ ਸਖਤ ਕਦਮ ਉਠਾਏ ਜਾਣ, ਤਾਂ ਜੋ ਕਿ ਇਹੋ ਜਿਹੇ ਅੱਤਵਾਦੀ ਹਮਲੇ ਜਿਹੜੇ ਉਹ ਰੋਕੇ ਜਾਣ। ਔਰ ਬਹੁਤ ਹੀ ਵਧੀਆ ਟਿਕਾਊ ਔਰ ਵਧੀਆ ਢੰਗ ਦੇ ਨਾਲ ਉੱਥੇ ਜਿਹੜਾ ਸੈਰ ਸਪਾਟੇ ਦਾ ਜਿਹੜਾ ਸੀਗਾ ਉਹ ਪ੍ਰੋਗਰਾਮ, ਦੁਬਾਰਾ ਲੋਕ ਸੈਲਾਨੀ ਜਾਣ ਲੱਗ ਪਏ ਸੀ। ਇਹ ਡਰ ਤੋਂ ਲੋਕ ਹੁਣ ਥੋੜ੍ਹਾ ਝਿਜਕ ਰਹੇ ਆ ਜਾਣ ਤੋਂ, ਜਿਹੜੇ ਗਏ ਹੋਏ ਉਹ ਵੀ ਵਾਪਸ ਆ ਰਹੇ ਆ। ਸਰਕਾਰ ਨੂੰ ਬੇਨਤੀ ਹੱਥ ਜੋੜ ਕੇ ਕਿ ਇਹ ਜਿਹੜਾ ਇਹਦੇ ਤੇ ਸਖਤ ਤੋਂ ਸਖਤ ਜਿਹੜਾ ਅੱਤਵਾਦੀ ਵਾਸਤੇ ਜਿਹੜਾ ਕਦਮ ਚੱਕੇ ਜਾਣ।